ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਕਿਲਾ, jaisalmer ਦਾ ਕਿਲਾ ਜੋ ਤੁਸੀਂ ਦੇਖ ਰਹੇ ਹੋ। ਤੇ ਹੁਣ ਇਸ ਵੀਡੀਓ 'ਚ ਤੁਹਾਨੂੰ ਗੜੀਸਰ ਲੇਕ ਤੇ ਪਟਵਾ ਦੀ ਹਵੇਲੀ ਤੇ ਕੁਝ ਬਾਜ਼ਾਰ ਦੀਆਂ ਰੌਣਕਾਂ ਤੁਹਾਨੂੰ ਦਿਖਾਉਂਦੇ ਆ। ਤੇ ਬਾਈਕ ਸਾਡੀ ਜਿਹੜੀ ਆ ਰੈਡੀ ਹੋ ਗਈ ਆ ਤੇ ਦੇਖਦੇ ਆ ਹੁਣ ਤੇ ਤੁਹਾਨੂੰ ਵੀ ਦਿਖਾਉਂਦੇ ਆ, ਜੁੜੇ ਰਹੋ ਇਸ ਵੀਡੀਓ 'ਚ। ਪਹੁੰਚ ਗਏ ਜੀ ਗਲੀਆਂ ਦੇ ਵਿੱਚੋਂ ਦੀ ਹੁੰਦੇ ਹੁੰਦੇ ਪਟਵਾ ਦੀ ਹਵੇਲੀ। ਕੀ ਪਟਵਾ ਦਾ ਇਤਿਹਾਸ ਆ ਥੋੜਾ ਜਿਹਾ ਛੋਟਾ ਜਿਹਾ, ਉਹ ਵੀ ਦੱਸਦੇ ਆ। ਤੇ ਸਾਹਮਣੇ ਆ ਮੇਰੇ ਖਿਆਲ ਗਲੀ ਦੇ ਵਿੱਚ, ਬਾਕੀ ਦੇਖਦੇ ਆ। ਕਿਲੇ ਦੀ ਵੀਡੀਓ ਜਿਨ੍ਹਾਂ ਨੇ ਪਿਛਲੀ ਨਹੀਂ ਦੇਖੀ ਤਾਂ ਉਹ ਕਿਲੇ ਦੀ ਵੀਡੀਓ ਵੀ ਜ਼ਰੂਰ ਦੇਖ ਲਿਓ। ਗਲੀਆਂ ਦੇ ਵਿੱਚੋਂ ਦੀ ਤੁਸੀਂ ਇੱਥੇ ਪਹੁੰਚ ਸਕਦੇ ਹੋ ਪਟਵਾ ਦੀ ਹਵੇਲੀ। ਗਲੀਆਂ ਵੀ ਜਿਹੜੀਆਂ ਬਹੁਤ ਛੋਟੀਆਂ ਨੇ ਤੇ ਭੀੜੀਆਂ ਨੇ। ਨਜ਼ਾਰਾ ਆ ਰਿਹਾ ਪੂਰਾ ਰਾਜਸਥਾਨ ਦੇਖਣ ਦਾ। ਦੇਖ ਲਓ ਚਾਰੇ ਪਾਸੇ ਉਸੇ ਤਰ੍ਹਾਂ ਦਾ ਗੋਲਡਨ ਪੱਥਰ ਜਿਹੜਾ ਲੱਗਾ ਹੋਇਆ ਉਹ ਜਿਹੜਾ ਤੁਹਾਨੂੰ ਇੱਕ ਪਿਛਲੀ ਤੋਂ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ, ਜਿੱਥੇ ਕਟਾਈ ਹੁੰਦੀ ਹੋ ਰਹੀ ਸੀਗੀ। ਇਹ ਪਹੁੰਚ ਗਏ ਜੀ ਪਟਵਾ ਦੀ ਹਵੇਲੀ। ਤੇ ਕੀ ਪਟਵਾ ਦਾ ਇਤਿਹਾਸ ਆ ਉਸ ਦਾ ਮੈਂ ਸਾਰਾ ਤੁਹਾਨੂੰ ਦੱਸਦਾ ਮੈਂ ਤੇ ਫਿਰ ਅੰਦਰ ਚੱਲਦਾ ਵਾਂ। ਇਹ ਹੈ ਜੀ ਪਟਵਾ ਹਵੇਲੀ ਤੇ ਅਸੀਂ ਇੱਥੇ ਪਹੁੰਚ ਗਏ ਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਜੀ ਤੁਹਾਡਾ ਇਸ ਵੀਡੀਓ ਦੇ ਵਿੱਚ। ਰਾਜਸਥਾਨ ਦੀ ਸੀਰੀਜ਼ ਜਿਹੜੀ ਆ ਸਾਡੀ ਚੱਲਦੀ ਪਈ ਆ ਤੇ ਗੁਰਦਾਸਪੁਰ ਤੋਂ ਚੱਲ ਕੇ ਕਾਫੀ ਲੰਬਾ ਪੈਂਡਾ ਤੈਅ ਕੀਤਾ ਸੀ, ਤਕਰੀਬਨ 1550 ਕਿਲੋਮੀਟਰ ਇੱਥੋਂ ਤੱਕ ਸਫ਼ਰ ਕਰ ਚੁੱਕੇ ਆ। ਤੇ ਪਿਛਲੀ ਜਾਂ ਜਿਹੜੀ ਵੀਡੀਓ ਸੀਗੀ ਤੁਸੀਂ ਵੇਖੀ ਸੀਗੀ ਵਾਰ ਮਿਊਜ਼ੀਅਮ ਲੌਂਗੇਵਾਲਾ, ਤੇ ਉਸ ਤੋਂ ਬਾਅਦ ਦੇਖਿਆ ਸੀ ਕਿ jaisalmer ਦਾ ਕਿਲਾ। ਅੱਜ ਵੀ ਅਸੀਂ jaisalmer ਆ ਤੇ jaisalmer ਦੇ ਵਿੱਚ ਪਟਵਾ ਦੀ ਹਵੇਲੀ ਤੇ ਗੜੀਸਰ ਲੇਕ ਤੇ ਕੁਝ ਬਾਜ਼ਾਰ ਦਾ ਜਿਹੜਾ ਆਲਾ ਦੁਆਲਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਹੁਣ ਅਸੀਂ ਪਹੁੰਚ ਚੁੱਕੇ ਹਾਂ ਪਟਵਾ ਦੀ ਹਵੇਲੀ ਤੇ ਇੱਥੋਂ ਨਾਲੋਂ ਨਾਲ ਹੀ ਅੰਦਰ ਜਾ ਕੇ ਤੁਹਾਨੂੰ ਪੂਰਾ ਇਸ ਹਵੇਲੀ ਦਾ ਇਤਿਹਾਸ ਜਿਹੜਾ ਵਾ ਉਹ ਮੈਂ ਤੁਹਾਨੂੰ ਰੀਡ ਕਰਵਾ ਦਿੰਦਾ ਵਾਂ ਤੇ ਇਤਿਹਾਸ ਨੂੰ ਸਰਵਣ ਕਰ ਲਿਓ ਸਭ ਤੋਂ ਪਹਿਲੇ। ਚਲੋ ਜੀ, ਇਹ ਮੇਨ ਡਿਉੜੀ ਗੇਟ, ਇੱਥੋਂ ਹੁਣ ਅਸੀਂ ਅੰਦਰ ਚੱਲੀਏ ਤੇ ਅੰਦਰ ਜਾ ਕੇ ਤੇ ਇਹ ਹਵੇਲੀ ਦੇਖੀਏ।
ਇਹ ਆ ਜੀ ਉਹ ਹਵੇਲੀ ਤੇ ਇਹਦਾ ਮੈਂ ਇਤਿਹਾਸ ਵੀ ਤੁਹਾਨੂੰ ਦੱਸ ਦਿੰਦਾ ਵਾਂ ਸਾਰਾ। ਤੇ ਅੰਦਰ ਤੇ ਸਿਰਫ ਦੋ ਚਾਰ ਪੰਜ ਕਮਰੇ ਆ, ਅੰਦਰ ਉੱਪਰ ਤੱਕ ਬਿਲਡਿੰਗ ਬਣੀ ਹੈ। ਤੇ ਬਾਕੀ ਜਲਦੀ ਹੋਣ ਦੀ ਕਾਰਨ ਅਸੀਂ ਇੱਥੋਂ ਜਲਦੀ ਨਿਕਲਣਾ ਅੱਜ, ਇਸ ਕਰਕੇ ਜਿੰਨਾ ਟਾਈਮ ਸਾਡੇ ਕੋਲ ਹੈਗਾ ਵਾ ਉਹ ਟਾਈਮ ਦੇ ਨਾਲ ਤੁਹਾਨੂੰ ਇਸ ਹਵੇਲੀ ਨੂੰ ਦਿਖਾ ਦਿੰਨੇ ਆ। ਦੇਖੋ ਕਿੰਨੀ ਵਧੀਆ ਨਿਕਾਸੀ ਜਿਹੜੀ ਆ ਉਸ ਟਾਈਮ ਤੇ ਹੋਈ ਹੈ ਸਾਰੀ ਹਵੇਲੀ ਨੂੰ। ਇਹ ਹਵੇਲੀ ਉੱਪਰ ਤੱਕ ਬਣੀ ਹੋਈ ਹੈ ਤੇ ਅੰਦਰੋਂ ਜਾ ਕੇ ਤੇ ਇਸ ਹਵੇਲੀ ਦੀਆਂ ਵਿੱਚ ਫੋਟੋਆਂ ਜਿਹੜੀਆਂ ਨੇ ਉਹ ਖਿੱਚ ਰਹੇ ਨੇ ਲੋਕ। ਇਹ ਹਵੇਲੀ ਹੈ ਤੇ ਬਾਕੀ ਹੁਣ ਮੈਂ ਤੁਹਾਨੂੰ ਇਸ ਹਵੇਲੀ ਦਾ ਇਤਿਹਾਸ ਦੱਸਦਾ। ਇਹ ਹੈ ਜੀ ਪਟਵਾ ਹਵੇਲੀ ਦਾ ਇਤਿਹਾਸ 1805 ਵਿੱਚ ਸ਼ੁਰੂ ਹੋਇਆ, ਜਦੋਂ ਗੁਮਾਨ ਚੰਦ ਪਟਵਾ ਨਾਮ ਦੇ ਇੱਕ ਅਮੀਰ ਵਪਾਰੀ ਨੇ ਆਪਣੇ ਪੰਜ ਪੁੱਤਰਾਂ ਲਈ jaisalmer ਵਿੱਚ ਪੰਜ ਹਵੇਲੀਆਂ ਬਣਾਉਣ ਦਾ ਕੰਮ ਸੌਂਪਿਆ। ਇਸ ਗੁੰਝਲਦਾਰ ਕੰਪਲੈਕਸ ਨੂੰ ਪੂਰਾ ਹੋਣ ਵਿੱਚ ਲਗਭਗ 60 ਸਾਲ ਲੱਗੇ, ਕਿਉਂਕਿ ਇਹ ਚੂਨੇ ਜਾਂ ਸੀਮਿੰਟ ਦੀ ਵਰਤੋਂ ਕਰਕੇ ਨਹੀਂ ਬਣਾਇਆ ਗਿਆ, ਸਗੋਂ ਪੱਥਰਾਂ ਨੂੰ ਜੋੜ ਕੇ ਬਣਾਇਆ ਗਿਆ ਸੀ। ਇਸ ਨੂੰ ਜ਼ਰੀ ਵਪਾਰੀਆਂ ਦੀ ਹਵੇਲੀ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਪਟਵਾ ਪਰਿਵਾਰ ਚਾਂਦੀ ਤੇ ਸੋਨੇ ਦੇ ਧਾਗੇ ਦੇ ਵਪਾਰ ਵਿੱਚ ਸ਼ਾਮਲ ਸਨ। ਇਸ ਹਵੇਲੀ ਨੂੰ 55 ਤੋਂ 60 ਸਾਲ ਲੱਗੇ ਬਣਨ ਵਿੱਚ ਤੇ ਇਹ jaisalmer ਦੀ ਪਹਿਲੀ ਹਵੇਲੀ ਸੀਗੀ, ਪਟਵਾ ਹਵੇਲੀ। ਇਤਿਹਾਸ ਮੈਂ ਤੁਹਾਨੂੰ ਥੋੜਾ ਬਹੁਤਾ ਰੀਡ ਕਰਵਾ ਦਿੱਤਾ ਵਾ ਵੀ ਇਹ ਹਵੇਲੀ ਕਦੋਂ ਤੇ ਕਿਉਂ ਬਣਵਾਈ ਗਈ ਸੀਗੀ। ਇਹ ਹਵੇਲੀ ਕਾਫੀ ਵੱਡੀ ਆ, ਲੇਕਿਨ ਬਹੁਤ ਦੇਖਣ ਨੂੰ ਟਾਈਮ ਲੱਗੂਗਾ ਇਹਨੂੰ ਵੀ। ਅਸੀਂ ਸ਼ਾਰਟੇਜ ਹੋਣ ਕਰਕੇ ਇੱਥੋਂ ਨਿਕਲਣਾ ਵਾ, ਟਾਈਮ ਦੀ ਸ਼ਾਰਟੇਜ ਆ ਸਾਡੇ ਕੋਲ। ਕੁਝ ਬਾਜ਼ਾਰ ਦਾ ਮੈਂ ਤੁਹਾਨੂੰ ਆਲਾ ਦੁਆਲਾ ਦਿਖਾ ਦੇਣਾ। ਦੇਖੋ ਪੱਖੇ, ਜਿਸ ਤਰ੍ਹਾਂ ਨਲਕੇ ਤੇ ਪੱਖੇ ਜਿਹੜੇ ਆ ਉਹ ਹਰ ਚੀਜ਼ ਜਿਹੜੀ ਹੈ ਪਿੱਤਲ ਦੀ, ਉਹਦੇ ਬਾਅਦ ਚਾਂਦੀ ਦੀਆਂ ਚੀਜ਼ਾਂ, ਚੂੜੀਆਂ। ਤੇ ਇਸ ਪਾਸੇ ਆ ਜਾਓ ਤੁਸੀਂ, ਇਹ ਵੀ ਚਾਂਦੀ ਦਾ ਕੁਝ ਸਮਾਨ ਜਿਹੜਾ ਵਾ ਸਾਰਾ ਰੱਖਿਆ ਵਾ। ਤੇ ਇਹ ਹਰ ਤਰ੍ਹਾਂ ਦੇ ਪਾਸੇ ਨੂੰ ਹਵੇਲੀ ਜਿਹੜੀ ਆ ਉਹ ਇਧਰੋਂ ਵੀ ਖੁੱਲੀ ਲੱਗ ਰਹੀ ਹੈ।
सब लोग आ जाए।
ਇਹ ਦੇਖ ਲਓ, ਇਸ ਪਾਸੇ ਤੱਕ, ਇੱਥੋਂ ਤੱਕ ਹਵੇਲੀ ਸੀਗੀ ਉਸ ਸਮੇਂ 'ਚ। ਇਹ ਹੈ ਜੀ ਹਵੇਲੀ। ਇੱਧਰ ਦੇਖ ਲਓ ਰਾਜਸਥਾਨੀ ਕਲਚਰ। ਜਗ੍ਹਾ ਜਗ੍ਹਾ ਤੇ ਤੁਹਾਨੂੰ ਵਧੀਆ ਦੁਕਾਨਾਂ ਤੇ ਸਾਰਾ ਕੁਝ ਖਰੀਦਣ ਨੂੰ ਵੀ ਮਿਲ ਜਾਏਗਾ ਤੇ ਕਾਫੀ ਇੰਜੋਏ ਇੱਥੇ ਹੋ ਰਿਹਾ ਵਾ। ਇਹ ਦੇਖੋ ਰਾਜਸਥਾਨੀ ਪਗੜੀ, ਇਹ ਰਾਜਸਥਾਨੀ ਪਗੜੀ ਆ, ਕਿੱਡੀ ਸੋਹਣੀ ਲੱਗ ਰਹੀ ਹੈ ਇਹ ਵੀ।
नहीं जमा।
ਇਸ ਪਾਸੇ ਦੇਖ ਲਓ ਤੁਸੀਂ, ਇੱਧਰ ਵੀ ਮੈਗਨੇਟ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਉਹ ਰੱਖੇ ਹੋਏ ਨੇ ਮੈਗਨੇਟ। ਤੇ ਅਸੀਂ ਇਹਦੇ ਨਾਲ ਦਾ ਮੈਗਨੇਟ ਲਿਆ ਬਈ, ਆਹ ਵਾਲੀ ਚੀਜ਼ ਬਹੁਤ ਸੋਹਣੀ ਚੀਜ਼ ਹੈ ਇਹ ਵੀ। ਇਹ ਦੇਖੋ, ਇਹ ਵੀ ਬਣੇ ਹੋਏ ਆ ਜਿਸ ਤਰ੍ਹਾਂ ਕੰਨਾਂ 'ਚ ਪਾਉਣ ਵਾਲੇ ਜਾਂ ਪਤਾ ਨਹੀਂ ਕੋਈ ਕਹਿ ਨਹੀਂ ਸਕਦੇ, ਭਾਰੀ ਭਾਰੀ ਚੀਜ਼ ਹੈ ਇਹ।
ਗਿੱਲ ਸਾਹਿਬ, ਦੇਖ ਲਈ ਪਟਵਾ ਦੀ ਹਵੇਲੀ?
ਹਾਂਜੀ।
ਹੁਣ ਅਸੀਂ ਚੱਲੀਏ ਗੜੀਸਰ ਲੇਕ ਤੇ ਬਾਜ਼ਾਰ ਦਿਖਾਈਏ ਤੇ ਫਿਰ ਨਿਕਲੀਏ ਹੈ ਨਾ ਇੱਥੋਂ ਅਸੀਂ ਅਗਲੀ ਡੈਸਟੀਨੇਸ਼ਨ ਤੇ।
ਹਰ ਸ਼ਰਾਰਤ ਸਭ ਜਾਣੂ ਮੈਂ ਚੌਧਰੀ, ਹਰ ਸ਼ਰਾਰਤ ਸਭ ਜਾਣੂ ਮੈਂ ਚੌਧਰੀ। ਪਰ ਕੀਵੜ ਨਾਚੇ ਮੋਰ, ਹਰ ਚੰਨਾ ਤਾਰੀ ਚਾਂਦਣੀ, ਹਰ ਕੋਮਲ ਦੀ ਬਾਤ।
ਇਹ ਹੈ ਜੀ ਕਿਲੇ ਦੀ ਬੈਕ ਸਾਈਡ ਤੇ ਅਸੀਂ ਹੁਣ ਇਸ ਟਾਈਮ ਤੇ ਇਧਰੋਂ ਆਏ ਹਾਂ ਅਸੀਂ ਹੁਣ ਕਿਲਾ ਦੇਖ ਕੇ, ਤੇ ਪਿਛਲੀ ਵੀਡੀਓ 'ਚ ਤੁਸੀਂ ਕਿਲਾ ਦੇਖਿਆ ਸੀਗਾ, ਇਸ ਵੀਡੀਓ 'ਚ ਅਸੀਂ ਪਟਵਾ ਦੀ ਹਵੇਲੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਤੋਂ ਬਾਅਦ ਗੜੀਸਰ ਲੇਕ, ਕੁਝ ਬਾਜ਼ਾਰ ਤੇ ਇਹ ਕਿਲਾ, ਕਿਲੇ ਦੀ ਬੈਕ ਸਾਈਡ ਤੇ ਅਸੀਂ ਰੁਕੇ ਆ। ਇਧਰੋਂ ਦੀ ਅਸੀਂ ਆਏ ਸੀਗੇ, ਇਧਰ ਨੂੰ ਜਾਣਾ ਸੀ। ਤੇ ਇੱਥੇ ਅਸੀਂ ਹੁਣ ਦੇਖਦੇ ਹਾਂ, ਕੁਝ ਟਰਾਈ ਕਰਦੇ ਹਾਂ ਇੱਥੋਂ ਦਾ ਰਾਜਸਥਾਨੀ ਤੇ ਦੇਖਦੇ ਹਾਂ ਕੀ ਮਨ ਬਣਦਾ ਖਾਣ ਦਾ। ਫਿਰ ਇੱਥੋਂ ਅਸੀਂ ਖਾ ਕੇ ਤੇ ਫਿਰ ਅੱਗੇ ਵਧਾਂਗੇ। ਤੇ ਬਾਜ਼ਾਰ ਇਸ ਟਾਈਮ ਤੇ ਤਕਰੀਬਨ 12:30 ਵਜੇ ਦਾ ਟਾਈਮ ਆ ਤੇ ਬਾਜ਼ਾਰ 'ਚ ਕੋਈ ਉਨੀਆਂ ਜ਼ਿਆਦਾ ਰੌਣਕਾਂ ਨਹੀਂ ਹੈਗੀਆਂ, ਥੋੜ੍ਹੀਆਂ ਨੇ। ਤੇ ਇਸ ਬਾਜ਼ਾਰ ਦੀ ਵੀ ਅਸੀਂ ਦੇਖਦੇ ਹਾਂ, ਇੱਥੇ ਗਿੱਲ ਸਾਹਿਬ ਨੇ ਇੱਕ ਪਰਸ ਦੇਖਣਾ ਵਾ, ਅਸੀਂ ਉਹ ਪਰਸ ਵੀ ਦੇਖੀਏ, ਜੇ ਪਰਸ ਗਿੱਲ ਸਾਹਿਬ ਨੇ ਪਸੰਦ ਆਇਆ ਤੇ। ਬੈਗ ਜਾਂ ਪਰਸ ਕਹਿ ਰਹੇ ਨੇ ਇਹੋ ਜਿਹਾ। ਇਹ ਊਠ ਦੀ ਖਲ ਦਾ ਕਹਿੰਦੇ ਬਣਿਆ ਹੁੰਦਾ ਵਾ। ਆਹ ਜਿਹੜਾ ਵਾ ਇਹ 400 ਰੁਪਏ ਦਾ ਪਰਸ ਦੱਸ ਰਹੇ ਨੇ।
ਲੈਦਰ।
ਇਹ ਸਾਰੇ ਓਰੀਜਨਲ ਲੈਦਰ ਨੇ। ਲਓ ਵੀ ਪਹੁੰਚ ਗਏ ਗੜੀਸਰ ਲੇਕ ਤੇ ਤਕਰੀਬਨ ਇੱਧਰ ਗੁਰਦੁਆਰਾ ਸਾਹਿਬ ਤੋਂ ਤਕਰੀਬਨ 500 ਮੀਟਰ ਦੀ ਦੂਰੀ ਤੇ ਹੈ ਤੇ ਸਾਹਮਣੇ ਰੋਡ ਚੱਲ ਰਿਹਾ ਵਾ। ਤੇ ਇਹ ਆ ਗਿਆ ਗੜੀਸਰ ਲੇਕ। ਤੇ ਗੜੀਸਰ ਲੇਕ ਦੇ ਉੱਤੇ ਵੀ ਦੁਕਾਨਾਂ ਦੇਖ ਲਓ ਤੁਸੀਂ, ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਨੇ ਇਹ ਸਜੀਆਂ ਹੋਈਆਂ ਨੇ। ਜੂਸ, ਫਿਰ ਪਰੌਂਠੇ ਵਾਲੇ, ਭੁਜੀਏ, ਨਮਕੀਨ, ਇਹ ਦੇਖ ਲਓ ਕਿੰਨਾ ਸੋਹਣਾ ਬਣਿਆ ਬਈ। ਤੇ ਇਸ ਪਾਸੇ ਪਾਪੜ। ਤੇ ਇਹ ਵੀ ਗੜੀਸਰ ਲੇਕ ਜਿਹੜੀ ਆ ਕਾਫੀ ਦੂਰੋਂ ਦੂਰੋਂ ਜਿਹੜੀ ਆ ਦੁਨੀਆ ਦੇਖਣ ਇਹਨੂੰ ਆਉਂਦੀ ਆ। ਤੇ ਕਾਫੀ ਸੋਹਣਾ ਇੱਧਰ ਟੈਟੂ ਬਣਾਉਣ ਵਾਲੇ ਵੀ ਜਿਹੜੇ ਆ ਉਹ ਬੈਠੇ ਹੋਏ ਨੇ, ਤਰ੍ਹਾਂ ਤਰ੍ਹਾਂ ਦੇ ਟੈਟੂ। ਤੇ ਸਾਹਮਣੇ ਆ ਗਈ ਜੀ ਲੇਕ। ਕਿਆ ਸੋਹਣੀਆਂ ਸੋਹਣੀਆਂ ਚੀਜ਼ਾਂ ਬਈ। ਤੇ ਇਹ ਪਗੜੀ ਆ ਗਈ ਰਾਜਸਥਾਨੀ, ਪਧਾਰੋ ਸਾ, ਆਹ ਦੇਖ ਲਓ, welcome. ਤੇ ਇਸ ਪਾਸੇ ਦੇਖ ਲਓ ਗੁੱਡੀਆਂ ਛੋਟੀਆਂ ਛੋਟੀਆਂ। ਇਹ ਸਾਰੇ ਦਾ ਸਾਰਾ ਹੀ ਜਿਹੜਾ ਵਾ ਪਰਸ ਵਗੈਰਾ ਜਿਹੜੇ ਆ ਉਹ ਬੜੇ ਬੜੇ ਸੋਹਣੇ ਪਰਸ, ਛੋਟੇ ਛੋਟੇ ਲੇਡੀਜ਼, ਇਹ ਹਰ ਚੀਜ਼ ਜਿਹੜੀ ਹੈ ਇੱਥੋਂ ਬੜੀ ਸੋਹਣੀ ਰਾਜਸਥਾਨੀ ਕਲਚਰ ਦੇ ਹਿਸਾਬ ਨਾਲ ਇਹ ਚੀਜ਼ਾਂ ਜਿਹੜੀਆਂ ਬਣਾਈਆਂ ਗਈਆਂ ਨੇ। ਇਹ ਦੇਖੋ ਇੱਧਰ ਇਹ ਪਰਸ ਲੈਦਰ ਦੇ, ਹੈਟ, ਇਹ ਵੀ ਲੈਦਰ ਦੇ ਪਰਸ, ਇੱਧਰ ਬੈਲਟਾਂ ਲੈਦਰ ਦੀਆਂ।
ਇਹ ਆ ਜੀ ਸਾਹਮਣੇ ਬਾਜ਼ਾਰ ਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਜਿਸ ਤਰ੍ਹਾਂ ਇੱਥੋਂ ਛੋਟੀ ਛੋਟੀਆਂ ਗਾਨੀਆਂ ਜਿਹੀਆਂ ਜਿਹੜੀਆਂ ਨਾਮ ਅੱਖਰਾਂ ਦੀਆਂ ਛੋਟੇ ਛੋਟੇ ਮਣਕੇ ਟਾਈਪ ਉਹ ਬਣਾ ਰਹੇ ਨੇ। ਤੇ ਗਿੱਲ ਸਾਹਿਬ ਕਹਿੰਦੇ ਵੀਡੀਓ ਬਣਾਉਣੀ ਹੈ।
ਕਿਹੜਾ ਗੀਤ ਲਵਾਈਏ?
ਲਓ ਵੀ ਗਿੱਲ ਸਾਹਿਬ ਇਹਦੇ ਤੇ ਘੁੰਮ ਕੇ ਹੁਣ ਰੀਲ ਤਿਆਰ ਕਰਨਗੇ ਇੱਕ ਆਪਣੀ। ਤੇ ਸਾਹਮਣੇ ਆ ਲੇਕ, ਤੇ ਲੇਕ ਤੇ ਹੁਣ ਬਸ 2 ਮਿੰਟ ਦੇ ਇੰਤਜ਼ਾਰ ਤੋਂ ਬਾਅਦ ਲੇਕ ਤੇ ਚੱਲਦੇ ਆ ਹੁਣ ਇਸ ਥਾਂ ਤੇ। ਲਓ ਜੀ, ਰੀਲਾਂ ਰੂਲਾਂ ਗਈਆਂ ਬਣ। ਉਹ ਘੁੰਮ ਰਿਹਾ ਸੀਗਾ ਤੇ ਉਹਦੇ ਤੇ ਰੀਲ ਗਿੱਲ ਸਾਹਿਬ ਨੇ ਬਣਾਉਣੀ ਸੀਗੀ। ਤੇ ਟੀ-ਸ਼ਰਟਾਂ ਦੇ ਉੱਪਰ ਮੁੱਛਾਂ ਦੇ ਰਾਜਸਥਾਨੀ ਕਲਚਰ। ਇੱਥੋਂ ਸ਼ੁਰੂ ਹੋ ਗਈ ਜੀ ਲੇਕ। ਲੇਕ ਤੇ ਪਹੁੰਚ ਗਏ ਹਾਂ ਜੀ, ਗੜੀਸਰ ਲੇਕ। ਬਹੁਤ ਵੱਡੀ ਲੇਕ ਆ ਇਹ ਤੇ jaisalmer ਦੇ ਵਿੱਚ ਤੇ ਕਾਫੀ ਇੱਥੋਂ ਜਿਹੜੇ ਆ ਇੰਜੋਏ ਕੀਤਾ ਜਾਂਦਾ ਇਸ ਲੇਕ ਤੇ ਵੀ। ਦੇਖੋ ਵੱਖ-ਵੱਖ ਤਰ੍ਹਾਂ ਦੀਆਂ ਕਿਸ਼ਤੀਆਂ ਦੇ ਵਿੱਚ ਜਾ ਕੇ ਤੇ ਇਹ ਵੀ ਜਾ ਰਹੇ ਨੇ। ਉਧਰ ਦੂਸਰੇ ਬੰਨੇ ਦੇਖ ਲਓ ਤੁਸੀਂ, ਉਸ ਪਾਸੇ ਵੀ ਕੁਝ ਇੰਜੋਏ ਕੀਤਾ ਜਾ ਰਿਹਾ। ਅਸੀਂ ਤੇ ਸਮੁੰਦਰ ਦਾ ਨਜ਼ਾਰਾ ਲੈ ਕੇ ਆਏ ਆ ਭਾਈ। ਤੇ ਇੱਧਰ ਵੀ ਇਸ ਪਾਸੇ ਵੀ ਦੇਖ ਲਓ ਤੁਸੀਂ, ਲੇਕ ਦੇ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਬਣੀਆਂ ਹੋਈਆਂ ਨੇ। ਇਹ ਦੇਖ ਲਓ, ਇਹ ਰਾਜਸਥਾਨੀ ਕਲਚਰ ਸਾਰਾ ਸੁਨਹਿਰੀ ਪੱਥਰ ਦੇ ਨਾਲ ਹੀ ਜਿਹੜਾ ਇਹ ਬਣਿਆ ਹੋਇਆ ਵਾ। ਉਸ ਪਾਸੇ ਦੇਖ ਲਓ ਤੁਸੀਂ, ਮੰਦਿਰ ਦੇ ਵਿੱਚੋਂ ਦੀ ਪੌੜੀਆਂ ਚੜ੍ਹਦੀਆਂ ਨੇ, ਇਹਦੇ ਵਿੱਚੋਂ ਦੀ ਇੱਥੇ ਜਾਣ ਵਾਸਤੇ ਪੌੜੀਆਂ ਚੜ੍ਹਦੀਆਂ ਨੇ ਤੇ ਪਾਣੀ ਜਿਹੜਾ ਵਾ ਪਾਣੀ ਦੇ ਵਿੱਚੋਂ ਦੀ। ਤੇ ਇਹ ਕੁਛ ਇੰਜੋਏ ਕਰ ਰਹੇ ਆ ਲੋਕ ਇੱਥੇ। ਇਹ ਝੀਲ ਦਾ ਮੈਂ ਥੋੜ੍ਹਾ ਜਿਹਾ ਇਤਿਹਾਸ ਦੱਸਦਾ ਤੁਹਾਨੂੰ। ਗੜੀਸਰ ਝੀਲ ਦਾ ਇਤਿਹਾਸ ਜਿਹੜਾ 12ਵੀਂ ਸਦੀ ਵਿੱਚ ਸ਼ੁਰੂ ਹੁੰਦਾ, ਜਦੋਂ ਇਸ ਨੂੰ jaisalmer ਦੇ ਸੰਸਥਾਪਕ ਰਾਵਲ ਜੈਸਲ ਨੇ ਸ਼ਹਿਰ ਲਈ ਬਣਾਇਆ ਸੀ। ਇਸ ਨੂੰ ਬਾਅਦ ਵਿੱਚ ਮਹਾਰਾਵਲ ਗਦੀਸੀ ਸਿੰਘ ਦੁਆਰਾ ਦੁਬਾਰਾ ਬਣਾਇਆ ਗਿਆ ਸੀ ਤੇ ਉਦੋਂ ਤੋਂ ਹੀ ਇਸ ਨੂੰ ਮੌਜੂਦਾ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਇਹ ਸਦੀਆਂ ਤੋਂ ਝੀਲ 20ਵੀਂ ਸਦੀ ਦੇ ਅੱਧ ਤੱਕ jaisalmer ਲਈ ਮੁੱਖ ਪਾਣੀ ਦੀ ਸਪਲਾਈ ਸੀ ਤੇ ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਲਈ ਇੱਕ ਮਹੱਤਵਪੂਰਨ ਖੇਤਰ ਸੀਗਾ ਇਹ। ਇਸ ਦੇ ਆਲੇ ਦੁਆਲੇ ਜਿਹੜੇ ਮੰਦਿਰ ਬਣੇ ਨੇ ਘਾਟ ਦੇ, ਤੇ ਇਸ ਨੂੰ ਅਸਲ ਵਿੱਚ ਜੈਸਾਲਸਰ ਝੀਲ ਕਿਹਾ ਜਾਂਦਾ ਸੀ। ਤੇ 14ਵੀਂ ਸਦੀ ਵਿੱਚ ਮਹਾਰਾਵਲ ਗਦਸੀ ਸਿੰਘ ਨੇ ਝੀਲ ਦਾ ਪੁਨਰ ਨਿਰਮਾਣ ਕੀਤਾ ਤੇ ਉਦੋਂ ਇਸ ਨੂੰ ਗਦੀਸਰ ਝੀਲ ਵਜੋਂ ਜਾਣਿਆ ਜਾਂਦਾ ਸੀਗਾ। ਇਹ ਆ ਜੀ ਝੀਲ ਦਾ ਇਤਿਹਾਸ ਤੇ ਕਾਫੀ ਵੱਡੀ ਝੀਲ ਆ। ਅੱਜ ਕੱਲ੍ਹ ਬਾਰਿਸ਼ਾਂ ਦਾ ਦਿਨ ਨਹੀਂ ਆ, ਬਾਰਿਸ਼ਾਂ ਦੇ ਦਿਨਾਂ 'ਚ ਪਾਣੀ ਕਹਿੰਦੇ ਜ਼ਿਆਦਾ ਹੁੰਦਾ ਇੱਥੇ। ਇੱਥੇ ਜਿੱਥੇ ਗਿੱਲ ਸਾਹਿਬ ਖੜ੍ਹੇ ਆ, ਇੱਥੋਂ ਤੱਕ ਕਹਿੰਦੇ ਬਾਰਿਸ਼ਾਂ ਦੇ ਦਿਨਾਂ 'ਚ ਪਾਣੀ ਇੱਥੇ ਹੁੰਦਾ ਵਾ। ਤੇ ਹੁਣ ਇੱਥੋਂ ਅਸੀਂ ਚੱਲੀਏ ਦੂਸਰੇ ਪਾਸੇ ਨੂੰ।
ਹਾਂਜੀ ਹਾਂਜੀ।
ਤੇ ਗੁਰਦੁਆਰਾ ਸਾਹਿਬ ਜਾ ਕੇ ਰੂਮ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਈਏ।
ਦੱਸ ਦਈਏ ਜੀ, ਹਾਂਜੀ।
ਤੇ ਕੀ ਰਿਹਾਇਸ਼ ਦਾ ਪ੍ਰਬੰਧ ਆ ਇੱਥੇ jaisalmer. ਤੇ ਚਲੋ ਹੁਣ ਇੱਥੋਂ ਨਿਕਲਦੇ ਹਾਂ ਅਸੀਂ ਤੇ ਚੱਲਦੇ ਹਾਂ ਜੀ।
ਇਹ ਸਾਡੇ ਵੀਰ ਪੰਜਾਬੀ ਭਰਾ ਸਾਡੇ ਜੰਮੂ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਜੇ ਵੀਰ ਆਪਣਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਆਪਣਾ ਤੇ ਆਪਣਾ ਵੀਰ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਤੇ ਕਿੱਦਣ ਦੇ ਨਿਕਲੇ ਜੰਮੂ ਤੋਂ?
ਆਪਾਂ ਹੋ ਹੀ ਗਏ ਕੋਈ 3-4 ਦਿਨ ਹੋ ਗਏ ਆਪਾਂ ਨੂੰ ਜੰਮੂ ਤੋਂ ਨਿਕਲੇ।
3-4 ਦਿਨ ਹੋ ਗਏ ਆ।
ਹਾਂਜੀ।
ਤੇ ਕਿੱਥੇ ਕਿੱਥੇ ਘੁੰਮ ਕੇ ਆਏ ਹੋ?
ਆਪਾਂ ਜੋਧਪੁਰ, ਜੈਪੁਰ ਸਾਰੇ ਐਕਸਪਲੋਰ ਕਰੇ ਆ।
ਅੱਛਾ, ਤੁਸੀਂ ਉਧਰੋਂ ਦੀ ਆਏ ਹੋ ਨਾ?
ਹਾਂਜੀ, ਆਪਾਂ ਉਧਰੋਂ ਆਏ ਹਾਂ।
ਚਲੋ ਵਧੀਆ। ਬਾਕੀ ਇਹ ਏਰੀਆ ਰਾਜਸਥਾਨ ਵੈਸੇ ਕੀ ਵਿਊ ਆ ਤੁਹਾਡਾ ਇਹਦੇ ਬਾਰੇ, ਮਤਲਬ ਕਿੱਦਾਂ ਲੱਗਾ ਤੁਹਾਨੂੰ?
ਵਧੀਆ, ਇਹਨਾਂ ਨੇ ਇੰਨਾ ਹੈ ਕਿ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ।
ਪੁਰਾਣੀਆਂ ਚੀਜ਼ਾਂ ਸਾਂਭੀਆਂ ਨੇ।
ਪਰ ਰਿਸਪੈਕਟ ਵੀ ਕੀਤੀ ਸਾਡੀ ਜੀ, ਜਿਹੜੇ ਵੀ ਮਿਲੇ ਸਾਰੇ ਕਹਿੰਦੇ ਪੱਗ ਵਾਲੇ ਬੰਦੇ।
ਹਾਂ,
ਹਾਂਜੀ ਹਾਂਜੀ, ਬਹੁਤ
ਨਹੀਂ ਹੈ, ਸਰਦਾਰਾਂ ਦੀ
ਰਿਸਪੈਕਟ ਇਹ ਗੱਲ ਮੰਨਣੀ ਪਏਗੀ,
ਰਿਸਪੈਕਟ ਕਰਦੇ ਆ।
ਰਿਸਪੈਕਟ ਬਹੁਤ ਜ਼ਿਆਦਾ ਹੈ।
ਰਿਸਪੈਕਟ ਕਰਦੇ ਆ ਇਹ। ਬਾਕੀ ਇੱਥੇ ਇਮਾਨਦਾਰੀ ਇੰਨੀ ਦੇਖੀ ਹੈ ਕਿ ਅਸੀਂ ਬਾਈਕ ਤੇ ਆ ਨਾ, ਤੇ ਬਾਈਕ ਸਾਡੀ ਜਿੱਥੇ ਮਰਜ਼ੀ ਲੱਗੀ ਰਵੇ, ਕੁਝ ਬੈਗ ਬੰਨਿਆ ਵਾ, ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਸਹੀ ਗੱਲ ਆ, ਬਹੁਤ।
ਸਿਰਫ ਸਾਨੂੰ ਇੱਕ ਚੀਜ਼ ਦਾ ਡਰ ਰਹਿੰਦਾ ਵਾ ਵੀ ਗਾਈਆਂ ਦਾ, ਉਹ ਗਾਈਆਂ ਸੁੱਟ ਦਿੰਦੀਆਂ ਨੇ ਸਾਡੀਆਂ। ਉਹ ਪਿਛਲੀ ਤਨੋਟ ਮਾਤਾ ਗਏ ਸੀ ਅਸੀਂ ਬਾਰਡਰ ਤੇ ਪਾਕਿਸਤਾਨ ਦੇ,
ਅੱਛਾ ਜੀ।
ਸਿਰਫ ਬੱਕਰਿਆਂ ਨੇ ਸਾਡੇ ਇੰਡੀਕੇਟਰ ਤੋੜੇ ਨੇ, ਹੋਰ ਕੋਈ ਗੱਲ ਨਹੀਂ।
ਸਿਰਫ ਬੱਕਰਿਆਂ ਨੇ ਇਹਨਾਂ ਦੇ ਇੰਡੀਕੇਟਰ ਤੋੜ ਦਿੱਤੇ ਤੇ ਮੇਰਾ ਉਹ ਸੈਲਫ ਵਾਲੀ ਤਾਰ ਨਹੀਂ ਹੁੰਦੀ ਜਿਹੜੀ ਮੋਟਰਸਾਈਕਲ ਦੀ, ਉਹ ਸਾਰੀ ਦੀ ਸਾਰੀ ਖਾ ਲਈ, ਉਹ ਦੁਬਾਰਾ ਤੋਂ ਸੈਲਫ ਪਾਉਣਾ ਪਿਆ ਮੈਨੂੰ।
ਹਾਂਜੀ ਹਾਂਜੀ। ਨਹੀਂ ਤਾਂ ਉੱਧਰ ਬੰਦੇ ਵਧੀਆ ਵਾ ਇੱਥੇ ਦੇ।
ਹਾਂ, ਬੰਦੇ ਬਹੁਤ ਵਧੀਆ ਨੇ। ਚਲੋ ਆਪਾਂ ਮਿਲਾਂਗੇ ਤੁਹਾਨੂੰ ਜਦੋਂ ਲੇਹ ਲਦਾਖ ਦਾ ਟੂਰ ਲਗਾਵਾਂਗੇ ਨਾ, ਤੁਹਾਨੂੰ
ਫੌਜੀ ਬੜੇ ਹੈਲਪ
ਜ਼ਰੂਰ ਜ਼ਰੂਰ, ਠੀਕ ਆ ਬਾਈ।
ਮਿਲਾਂਗੇ। ਜੇ ਜੁਆਇਨ ਕਰਨਾ ਹੋਏਗਾ ਤੇ ਸਾਡੇ ਨਾਲ ਆ ਜਾਓ, ਕੈਂਪਿੰਗ ਵਗੈਰਾ ਕਰਾਂਗੇ ਪੂਰਾ ਕੁਝ।
ਠੀਕ ਹੈ ਜੀ। ਓਕੇ ਜੀ।
ਚਲੋ ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਇਹ ਆ ਜੀ ਸ਼ਹਿਰ ਵੱਲੋਂ ਰਸਤਾ ਆ ਰਿਹਾ ਜਿੱਥੋਂ ਅਸੀਂ ਆਏ ਆ, ਤੇ ਇਹ ਇੱਥੋਂ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਸਾਹਮਣੇ ਕਿਲ੍ਹਾ ਦਿਖ ਰਿਹਾ ਵਾ, ਇਹ ਕਿਲ੍ਹਾ ਵਾ। ਪਿਛਲੀ ਵੀਡੀਓ ਤੁਸੀਂ jaisalmer ਦਾ ਕਿਲ੍ਹਾ ਦੇਖਿਆ ਹੋਵੇਗਾ ਤੇ ਕਿਲ੍ਹੇ ਤੋਂ ਤਕਰੀਬਨ 500 ਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਸਾਹਿਬ। ਤੁਸੀਂ ਦੇਖ ਲਓ, ਗੁਰਦੁਆਰਾ ਸਾਧ ਸੰਗਤ jaisalmer, ਤੇ ਇਹ ਗੁਰਦੁਆਰਾ ਸਾਹਿਬ ਆ ਜੀ। ਇੱਥੇ ਅਸੀਂ ਠਹਿਰੇ ਸੀਗੇ ਤੇ ਸਾਡਾ ਮੋਟਰਸਾਈਕਲ ਲੱਗਾ ਵਾ। ਹੁਣ ਅਸੀਂ ਇੱਥੋਂ ਚੱਲੇ ਆ ਅਗਲੀ ਡੈਸਟੀਨੇਸ਼ਨ ਤੇ, ਰਾਤ ਨੂੰ ਫਿਰ ਇੱਥੇ ਮੁੜਾਂਗੇ ਵਾਪਸ। ਤੇ ਇਹ ਗੁਰੂ ਘਰ ਇਹ jaisalmer ਦਾ, ਤੇ ਕੀ ਇੱਥੇ ਰਿਹਾਇਸ਼ ਦਾ ਪ੍ਰਬੰਧ ਆ, ਉਹ ਸਾਰਾ ਤੁਹਾਨੂੰ ਇਸ ਕਲਿੱਪ 'ਚ ਮੈਂ ਤੁਹਾਨੂੰ ਦੱਸਦਾ ਵਾਂ। ਤੇ ਮੱਥਾ ਅਸੀਂ ਸਵੇਰੇ ਟੇਕ ਲਿਆ ਸੀਗਾ ਤੇ ਇਸ ਪਾਸੇ ਅੰਦਰ ਵੜਦੇ ਆ, ਇਸ ਪਾਸੇ ਵੀ ਹਾਲ ਵਾ, ਤੁਸੀਂ ਹਾਲ 'ਚ 100 ਰੁਪਇਆ ਦੇ ਕੇ ਵੀ ਇਸ ਹਾਲ 'ਚ ਰੁਕ ਸਕਦੇ ਹੋ। ਤੇ ਇਹ ਆ ਗਿਆ ਜੀ ਜੋੜਾ ਘਰ, ਤੇ ਜੋੜਾ ਘਰ ਤੋਂ ਇੱਥੇ ਅੰਦਰ ਵੜਦੇ ਆ, ਸਾਹਮਣੇ ਉੱਪਰ ਗੁਰੂ ਘਰ ਤੇ ਗੁਰਦੁਆਰਾ ਸਾਹਿਬ। ਤੇ ਇਹ ਸਾਡੇ ਕੱਪੜੇ ਜਿਹੜੇ ਆ ਉਹ ਸੁੱਕਣੇ ਪਏ ਹੋਏ ਆ। ਇਹ ਜਿਹੜੇ ਕੱਪੜੇ ਅਸੀਂ ਸੁੱਕਣੇ ਪਾਏ ਹੋਏ ਨੇ, ਕੱਪੜੇ ਸਾਡੇ ਸੁੱਕ ਵੀ ਗਏ ਹੋਏ ਆ, ਪੱਗਾਂ ਵੀ ਸੁੱਕਣੇ ਪਈਆਂ ਨੇ। ਤੇ ਇਸ ਪਾਸੇ ਬਾਬਾ ਜੀ ਦੀ ਰਿਹਾਇਸ਼ ਆ ਤੇ ਇਹ ਸਾਰੇ ਕਮਰੇ ਨੇ ਤੇ ਪਾਣੀ ਦੀ ਸੁਵਿਧਾ ਜਿਹੜੀ ਆ ਵਾਟਰ ਕੂਲਰਾਂ 'ਚ ਆ ਪੀਣ ਵਾਲੀ, ਤੇ ਬਹੁਤ ਨਹਾਉਣ ਧੋਣ ਵਾਸਤੇ ਪਾਣੀ ਵਧੀਆ ਵਾ। ਤੇ ਥੱਲੇ ਲੰਗਰ ਹਾਲ ਆ। ਤੇ ਇਹ ਸਾਡੇ ਮੋਟਰਸਾਈਕਲ ਸਾਡਾ ਲੱਗਾ ਹੋਇਆ ਜੀ ਇੱਧਰ ਮੇਰਾ ਪਰੇ, ਤੇ ਇਸ ਪਾਸੇ ਵੀ ਲੰਗਰ ਪਿੱਛੇ ਬਣਦਾ। ਤੇ ਇਹ ਦੇਖ ਲਓ ਤੁਸੀਂ, ਇਹ ਆ ਜੀ ਸਾਨੂੰ ਰੂਮ ਮਿਲਿਆ ਸੀਗਾ ਇੱਥੇ 7 ਨੰਬਰ।
ਇਹ ਤਕਰੀਬਨ ਇੱਥੇ ਖਲਾਰ ਤੇ ਸਾਡਾ ਤੁਹਾਨੂੰ ਪਤਾ ਹੁੰਦਾ ਹੀ ਆ। ਇਹ ਛੋਟਾ ਰੂਮ ਆ ਤੇ ਬਾਥਰੂਮ ਬਹੁਤ ਖੁੱਲ੍ਹਾ ਵਾ, ਬਾਥਰੂਮ ਵੀ ਵਧੀਆ ਸੀਗਾ। ਦੇਖੋ ਕਿੰਨਾ ਸੋਹਣਾ ਬਾਥਰੂਮ ਆ ਤੇ ਇਸ ਪਾਸੇ ਵਾਸ਼ ਬੇਸਿਨ ਲੱਗਾ ਹੋਇਆ ਸਾਈਡ ਤੇ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਤੇ ਰਿਹਾਇਸ਼ ਜਿਹੜੀ ਆ। ਇਹ ਜਿਹੜਾ ਰੂਮ ਆ ਜਿੱਥੇ ਅਸੀਂ ਬੈਠੇ ਆ, ਇਹ ਰੂਮ ਜਿਹੜਾ ਵਾ ਤੁਸੀਂ ਹਾਲ 'ਚ ਰੁਕਣਾ ਤਾਂ 100 ਰੁਪਈਆ ਲੱਗਦਾ ਤੇ ਇਹ ਰੂਮ ਦਾ ਜਿਹੜਾ 500 ਰੁਪਈਆ, ਗੀਜ਼ਰ ਲੱਗਾ ਹੋਇਆ ਵਾ। ਤੇ ਤੁਸੀਂ ਠੰਡ ਦੇ ਦਿਨਾਂ 'ਚ ਵੀ ਇੱਥੇ ਆ ਕੇ ਬੜੇ ਆਰਾਮ ਨਾਲ ਰੁਕ ਸਕਦੇ ਹੋ ਤੇ ਲੰਗਰ ਪ੍ਰਸ਼ਾਦਾ ਤੋਂ ਅਸੀਂ ਬਾਹਰੋਂ ਛਕਣਾ। ਤੇ ਇਹ ਸੀ ਜਾਣਕਾਰੀ ਗੁਰਦੁਆਰਾ ਸਾਹਿਬ ਦੇ ਰੂਮ ਦੀ ਤੇ ਗੁਰੂ ਘਰ ਸਾਧ ਸੰਗਤ jaisalmer. ਇਹ ਸੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।